ਪ੍ਰਬੰਧਕ ਕਮੇਟੀ ਨਾਲ ਕਹਿੰਦੇ ਦਵਿੰਦਰ ਪੰਨੂ ਸਾਈਪਰਸ, ਰਮਣਾ ਜਲਾਲ ਵੱਡਾ ਵੀਰ 21,000 ਰੁਪਈਆ, ਨਾਲ ਕਹਿੰਦੇ ਰਾਜੂ ਸ਼ਾਹਪੁਰ ਵਾਲਾ ਵੱਡਾ ਵੀਰ, ਇਹਦਾ ਭਰਾਵਾਂ ਵੱਲੋਂ ਰਿੰਕੂ ਖਰੇਟੀ ਨੂੰ ਅੱਜ 21,000 ਦਿੱਤਾ ਜਾਵੇਗਾ। ਰਹਿਮਤ ਇਨਕਲੇਵ ਵਾਲੇ ਵੀਰ ਬੱਲੋ ਮਾਜਰਾ, ਪਹਿਲੇ ਜੱਫੇ ਦੇ 500।
ਉਧਰ ਸਾਡੇ ਵੀਰ ਹੈ ਕੀਰਤ ਭੰਗੂ ਤੇ ਮਨਪ੍ਰੀਤ ਭੰਗੂ ਐਲਾਨ ਕਰਦੇ ਆ, ਸ਼ਪਿੰਦਰ ਦਾ ਜੱਫਾ 5000 ਦਾ ਹੋਵੇਗਾ। ਆਹ ਨੌਜਵਾਨ ਹੈ ਪੰਮਾ ਮਨਾਣੇ ਵਾਲਾ, ਮਾਨ ਸਿੰਘ ਦੁਲਟ।
ਮਨ ਸਿੰਘ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ। ਉਧਰ ਕਹਿੰਦੇ 19 ਦਸੰਬਰ ਫੂਲੇ ਵਾਲੇ ਪਿੰਡ ਦੇ ਵਿੱਚ ਬੈਸਟਾਂ ਨੂੰ ਅੱਧਾ ਅੱਧਾ ਕੁਆਂਟਲ ਬਦਾਮ ਦਿੱਤੇ ਜਾਣਗੇ। ਜੈਵਾ ਬਾਈ ਆਇਆ ਹੋਇਆ, ਗੁਰਦੀਪ ਪ੍ਰਧਾਨ, ਦਵਿੰਦਰ ਪੰਨੂ, ਰਮਣਾ ਜਲਾਲ, ਰਾਜੂ ਸ਼ਾਮਪੁਰ। ਇਹ ਵੀਰ ਕਹਿੰਦੇ 19 ਦਸੰਬਰ ਲਈ ਸੱਦੇ ਦੇ ਰਹੇ ਵੀ ਫੂਲੇ ਵਾਲੇ ਦੇ ਵਿੱਚ ਵੱਡਾ ਮੇਲਾ। ਰੇਡ ਪੈ ਗਈ ਵੱਡੇ ਬਾਈ।
ਅੰਬਾ ਆ ਗਿਆ ਸੁਰ ਸਿੰਘ ਵਾਲੇ ਦੀ ਧਰਤੀ ਦਾ, ਮਾਝੇ ਦਾ ਮਝੈਲ ਕਹਿੰਦੇ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਸੁਰਖਪੁਰੀਆ ਯੋਧਾ ਹੈ। ਓਏ ਦੁਆਬੇ ਤੇ ਮਾਝੇ ਦੀ ਟੱਕਰ ਕਹਿੰਦੇ ਪੁਆਧ ਤੇ ਮੋਹਾਲੀ ਦੇ ਵਿੱਚ ਚੱਲਦੀ ਹੈ। ਮੇਲਾ ਜੰਡਪੁਰ ਦਾ। ਓਏ ਚੰਦਰਿਆ, ਬੈਸਟਾਂ ਨੂੰ ਬੁਲਟ ਦਿੱਤੇ ਜਾਣਗੇ। ਇਹ ਰਣਾਂ ਦਾ ਯੋਧਾ ਜਾਫੀ ਹੈ ਰਣਜੋਤ ਸਿੰਘ।
ਆਓ ਕਹਿੰਦੇ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਯੋਧਾ ਵੱਡਾ ਮੱਲ ਖੇਡ ਕਬੱਡੀ ਦਾ। ਉਧਰ 7 ਜਨਵਰੀ ਜੀਤੀ ਹੋਣੀ।
ਜੱਸੂ ਜੰਡਪੁਰ, ਮਨਿੰਦਰ ਧਨੋਆ, ਹਰਜਿੰਦਰ ਸਵੈਚ, ਪੰਮੇ ਤੇ ਲਾਲੀ ਦਾ ਹਰ ਇੱਕ ਜੱਫਾ 11,000 ਰੁਪਏ ਦਾ। ਲੋ ਕਬੱਡੀ ਕਹਿੰਦੇ ਮੱਖਣ ਮੱਖੀ ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਸ਼ੈਲੀ ਹੈ, ਆਓ ਸਾਹਮਣੇ ਫਰੀਦਾਬਾਦੀ ਹੈ।
ਆਓ ਸਾਹਮਣੇ ਕਹਿੰਦੇ ਫਰੀਦਾਬਾਦੀ ਆ। ਪਲ ਪਲ ਜਿਵੇਂ ਵੀ ਗੱਲ ਚੱਲਦੀ ਹੈ ਮੇਰੇ ਮਿੱਤਰੋ। ਅਗਲੀ ਰੇਡ ਕਹਿੰਦੇ ਆਓ ਰਵੀ ਦਿਉਰੇ ਵਾਲਾ, ਆਓ ਦਿਉਰੇ ਵਾਲਾ ਰਵੀ ਆ ਗਿਆ ਮੇਰੇ ਮਿੱਤਰੋ, ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ। ਚਾਰ ਨੇ ਚਾਰੇ ਪਿਆਰ ਨੇ ਕਿ ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਸੀ, ਉਹ ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ।
ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਸੀ। ਲਾਲਾ ਲਾਲਾ ਹੋ ਗਈ, ਖਾੜਾ ਗਿਆ ਹੱਲ ਜੀ। ਅੱਜ ਜੰਡਪੁਰ ਦੇ ਵਿੱਚ ਲਾਲਾ ਲਾਲਾ ਹੋਈ ਪਈ ਹੈ। ਜਿਹੜੀ ਲਾਲਾ ਲਾਲਾ ਹੋਈ ਪਈ ਹੈ ਸੱਜਣਾ, ਉਹ ਜੰਡਪੁਰ ਵਾਲੇ ਯਾਰਾਂ ਨੇ ਕਰਾਈ ਹੋਈ ਹੈ। ਇੱਕ ਪਾਸੇ ਮਨ ਦੁਲਟ ਹੈ, ਸ਼ੀਲੂ ਹੈ, ਆਹ ਟੱਕਰ ਵੇਖਣ ਯੋਗ ਹੈ। ਇਹ ਟੱਕਰ ਦਾ ਕੋਈ ਤੋੜ ਨਹੀਂ, ਆਹ ਰੇਡ ਦਾ ਕੋਈ ਜੋੜ ਨਹੀਂ।
ਆਓ ਕਹਿੰਦੇ ਕੋਈ ਜੋੜ ਨਹੀਂ ਮੇਰੇ ਮਿੱਤਰੋ ਆਹ ਰੇਡ ਦਾ। ਅੰਬਾ ਕਹਿੰਦੇ ਜੰਡਪੁਰ ਦੇ ਵਿੱਚ ਆਇਆ ਹੋਇਆ। ਇਹ ਕਹਿੰਦੇ ਅੰਬਾ ਸੁਰ ਸਿੰਘ ਵਾਲਾ, ਸੁਰ ਸਿੰਘ ਪਿੰਡ ਹੈ ਕਹਿੰਦੇ ਇਲਾਕਾ ਭੀਖੀਵਿੰਡ ਦਾ, ਜ਼ਿਲ੍ਹਾ ਤਰਨਤਾਰਨ ਮੇਰੇ ਮਿੱਤਰੋ। ਇਹ ਪਰ ਝੋਟਾ ਬਾਈ ਕਹਿੰਦਾ ਵੱਡੇ ਪਿਆਰ, ਵੱਡੇ ਪਿਆਰ।
ਓਏ ਯੋਧਾ, ਯੋਧਾ, ਸੁਰਖਪੁਰੀਆ ਯੋਧਾ ਤੇ ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ। ਹੋਏ ਹੋਏ ਰੱਬਾ।
ਝੋਟੇ ਬਾਈ ਵੱਲੋਂ 2000।
2000 ਕਹਿੰਦੇ ਝੋਟੇ ਵੱਲੋਂ। ਮਨਿੰਦਰ ਘੜੂਏ ਦਾ ਵੀ ਉਚੇਚੇ ਤੌਰ ਤੇ ਧੰਨਵਾਦ ਹੈ। ਅੱਜ ਦੁਨੀਆ ਦੇ ਚੋਟੀ ਦੇ ਮੱਲਾਂ ਦੇ ਵਿੱਚ ਟੱਕਰ ਜੰਡਪੁਰ ਦੇ ਵਿੱਚ ਹੋ ਰਹੀ ਹੈ।
ਚੈਨਾ ਕਹਿੰਦਾ ਅੱਧਾ ਅੱਧਾ ਕੁਆਂਟਲ ਬੈਸਟਾਂ ਨੂੰ ਬਦਾਮ 19 ਤਰੀਕ ਹੋਣੀ ਹੈ। ਰਾਜੂ ਬਾਈ, ਆਉਣਾ ਪੈਣਾ, ਜਿੰਨੇ ਮਰਜ਼ੀ ਕੰਮ ਹੋਣ, ਅਸੀਂ ਨਹੀਂ ਸੁਣਨਾ। ਆਓ ਸਾਹਮਣੇ ਕਬੱਡੀ ਪੈ ਗਈ ਮੇਰੇ ਮਿੱਤਰੋ। ਲੈ ਵੀ ਪਰਮਿੰਦਰ, ਆਓ ਦੇਖੋ, ਹਨੀ ਹੋਣੀਂ ਵੀਰ ਨੇ, ਭੂਰੇ ਹੋਣੀਂ 1:30 ਵਜੇ ਤੱਕ ਘੰਟੀਆਂ ਖੜਕੀਆਂ ਤੇ ਸੱਦ ਲਏ, ਓਏ ਰਵੀ ਆ ਗਿਆ।
ਓਏ ਸਾਹਮਣੇ ਕਹਿੰਦੇ ਰਵੀ ਆ ਗਿਆ ਦਿਉਰੇ ਵਾਲਾ, ਕੈਨੇਡਾ ਦੇ ਟੋਰਾਂਟੋ ਕੱਪ ਦਾ ਬੈਸਟ ਰੇਡਰ, ਨਿਊਜ਼ੀਲੈਂਡ ਦੀਆਂ ਸਿੱਖ ਖੇਡਾਂ ਦਾ ਸਰਵੋਤਮ ਖਿਡਾਰੀ ਅੱਜ ਜੰਡਪੁਰ ਦੇ ਵਿੱਚ ਛਾਇਆ ਪਿਆ ਹੈ। ਨੈਬ ਸਿੰਘ ਜੀ, ਡੈਨੀ ਫੈਸਲਾ ਕਰਦੇ ਐ, ਬੈਸਟਾਂ ਦੇ ਲਈ ਬੁਲਟ ਦਿੱਤੇ ਜਾਣਗੇ, 1.5 ਲੱਖ ਤੇ 1 ਲੱਖ ਦੇ ਪ੍ਰਾਈਜ਼ ਹੈ। ਬਾਈ ਜੀ, ਗਰਾਊਂਡ ਦੇ ਵਿੱਚੋਂ ਇਕੱਠ ਘਟਾ ਦਿਓ, ਬੜੀ ਮਿਹਰਬਾਨੀ ਹੋਵੇਗੀ। ਇਹ 7 ਲੱਖ ਰੁਪਏ ਦਾ ਫਾਈਨਲ ਹੈ, 1.5 ਲੱਖ ਤੇ 1 ਲੱਖ ਨਗਦ ਦਿੱਤਾ ਜਾਣਾ ਹੈ ਔਰ 2.25-2 ਲੱਖ ਦੇ ਬੁਲਟ ਦਿੱਤੇ ਜਾਣਗੇ। ਮੱਖਣ ਮੱਖੀ ਕਲਾਂ ਵਾਲਾ ਹੈ, ਸੰਧੂ ਪਰਿਵਾਰ ਦਾ ਤਰਨ ਤਾਰਨ ਦਾ ਖਿਡਾਰੀ, ਇੱਕ ਪਾਸੇ ਸ਼ੀਲੂ, ਉਹ ਸ਼ੀਲੂ ਤੇ ਮੱਖਣ ਦੀ ਟੱਕਰ।
ਮੱਖੀ ਕਲਾਂ ਵਾਲਾ ਅੱਜ ਕਹਿੰਦਾ ਖੇਡਣ ਨਹੀਂ ਆਏ, ਕਹਿੰਦਾ ਬਾਈ ਜਿੱਤਣ ਆਏ ਆ, ਖੇਡਣ ਨਹੀਂ ਆਏ, ਕਹਿੰਦਾ ਜਿੱਤਣ ਆਏ ਆ। ਆਓ ਸਾਹਮਣੇ ਕਬੱਡੀ ਪੈ ਰਹੀ ਆ, ਇਹ ਰਵੀ ਦਿਉਰਾ ਮੇਰੇ ਮਿੱਤਰੋ। ਉਧਰ ਕਹਿੰਦਾ 9 ਜਨਵਰੀ ਮਹਾਰਾਜ ਦੇ ਵਿੱਚ ਰਮਣਾ ਕਹਿੰਦਾ ਅੱਗ ਨਿਕਲਦੀ ਦੁਨੀਆ ਵੇਖੂ। 9 ਜਨਵਰੀ ਮਹਾਰਾਜ ਦੇ ਵਿੱਚ ਅੱਗ ਨਿਕਲਦੀ ਦੁਨੀਆ ਵੇਖੂ। ਓਏ ਦੁਲਟ ਆ ਗਿਆ।
ਮਾਨ ਸਿੰਘ ਦੁਲਟ ਦਿੜਬੇ ਵਾਲਾ, ਅਮਰੀਕ ਸਿੰਘ ਦਾ ਪੁੱਤ ਅਗਲੀ ਕਬੱਡੀ ਪਾ ਰਿਹਾ ਹੈ। ਸ਼ੀਲੂ ਹੈ ਖੇਡ ਮੈਦਾਨ ਦੇ ਵਿੱਚ ਸ਼ੈਲੀ। ਓਏ ਸ਼ੈਲੀ ਕਾਸ਼ੀਪੁਰੀਆ ਮੁਕਾਬਲਾ ਕਰਦਾ ਹੈ। ਬਿੱਲਾ ਗਾਲਬ ਫੈਸਲਾ ਕਰਦਾ, ਪੁਆਇੰਟ ਧਾਵੀ ਦਾ ਹੈ, ਅੰਬਾ ਸੁਰ ਸਿੰਘ ਵਾਲੇ ਦੀ ਧਰਤੀ ਦਾ ਹੈ। ਓਏ ਤਰਨ ਤਾਰੀਆ ਮਾਝੇ ਦਾ ਮਝੈਲ ਕਹਿੰਦੇ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਖੇਡ ਮੈਦਾਨ ਦੇ ਵਿੱਚ ਭੋਡਾ ਹੈ, ਨਾਲ ਲਾਲੀ ਹੈ, ਨਾਲ ਛਪਿੰਦਰ ਹੈ, ਨਾਲ ਖੇਡ ਮੈਦਾਨ ਦੇ ਵਿੱਚ ਪੰਮਾ ਮਨਾਣੇ ਵਾਲਾ ਹੈ। ਓਏ ਸੁਰਖਪੁਰੀਆ ਯੋਧਾ, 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 ਰਣਾਂ ਦਾ ਯੋਧਾ ਜਾਫੀ। ਵਾਹ ਓਏ ਅੰਬਿਆ, ਪੁਆਇੰਟ ਕਹਿੰਦੇ ਧਾਵੀ ਦਾ, ਮੱਖਣ ਦੀ ਕਬੱਡੀ ਪੈ ਰਹੀ ਹੈ।
ਉਧਰ ਗੁਰਜੀਤ ਬਾਈ ਕਰਤਾਰਪੁਰ, ਨਾਲ ਸਾਡੇ ਬਾਬਾ ਸਾਹਿਬ ਤੇ ਗੁਰਵਿੰਦਰ ਬਾਈ ਦਾ ਹਰਲਾਲਪੁਰ ਪਿੰਡ ਹੈ। ਭਰਾ ਕਹਿੰਦੇ 5000, 5100 ਦਿੱਤਾ ਜਾਵੇਗਾ। ਸ਼ੀਲੂ, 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 ਪਰ ਮੱਖੀ ਕਲਾਂ ਵਾਲਾ।
ਮੱਖੀ ਕਲਾਂ ਵਾਲਾ ਮੱਖਣ ਸੰਧੂ ਹੈ, ਸੰਧੂਆਂ ਦਾ ਪੁੱਤ ਫੜਾਂ ਮਾਰਦਾ ਨਾ ਫੋਕੀਆਂ, ਥਾਂ ਥਾਂ ਤੇ ਮਿੱਤਰਾਂ ਨੇ ਗੁੱਲ ਵੇਖਾਂ ਠੋਕੀਆਂ।
ਉਧਰ ਝੋਟਾ ਬਾਈ ਕਹਿੰਦਾ ਅਵਤਾਰ ਮੰਗਟ, ਉਹਨਾਂ ਵੱਲੋਂ 2000।
2000 ਦਿਉਰੇ ਵਾਲਾ ਰਵੀ ਅਗਲੀ ਕਬੱਡੀ ਪਾ ਰਿਹਾ ਹੈ। ਦਵਿੰਦਰ ਚੰਦੋ ਸਾਡਾ ਵੀਰ ਆ, ਮਨਾਣੇ ਦੀ ਟੀਮ ਦੇ ਲਈ ਵੱਡੇ ਯੋਗਦਾਨ ਹੈ। ਇੱਕ ਪਾਸੇ ਪੰਮਾ ਮਨਾਣੇ ਵਾਲਾ ਹੈ, ਆਹ ਦੂਜੇ ਪਾਸੇ ਰਵੀ ਦਿਉਰੇ ਵਾਲਾ ਹੈ। ਪਿੰਡੇ ਲਿਸ਼ਕਣ ਮੁੰਡਿਆਂ ਦੇ, ਜਵਾਨੀ ਉੱਡ ਜੂ ਉੱਡ ਜੂ ਕਰਦੀ। ਬੈਸਟਾਂ ਲਈ ਨਵੇਂ ਬੁਲਟ ਹੈ, 1.5 ਲੱਖ ਤੇ ਲੱਖ ਦੇ ਪ੍ਰਾਈਜ਼ ਹੈ, 7 ਲੱਖ ਰੁਪਏ ਦਾ ਫਾਈਨਲ ਹੈ। ਧਰਤੀ ਜੰਡਪੁਰ ਦੀ ਹੈ, ਸ਼ਹੀਦ ਕਰਤਾਰ ਸਿੰਘ ਸਰਾਭਾ ਸਪੋਰਟਸ ਕਲੱਬ ਦਾ ਮੇਰੇ ਵੀਰੋ ਕੱਪ ਖੇਡਿਆ ਜਾ ਰਿਹਾ ਹੈ।
ਆਓ ਕਹਿੰਦੇ ਵੱਡਾ ਮੇਲਾ ਮੇਰੇ ਮਿੱਤਰੋ, ਦੀਪ ਧੰਨਵਾਦ ਹੈ ਸਾਰੇ ਭਰਾਵਾਂ ਦਾ, ਪਹਿਲਵਾਨ ਨੇ, ਪਲੇਅਰ ਨੇ, ਦਿਲੋਂ ਧੰਨਵਾਦ ਹੈ। ਇੱਧਰ ਕਹਿੰਦੇ ਅੰਬੇ ਦੀ ਰੇਡ ਤੇ ਪ੍ਰਿੰਸ ਕਲੇਰ ਵੱਲੋਂ 500 ਦਿੱਤਾ ਜਾਵੇਗਾ, 500 ਦਿੱਤਾ ਜਾਵੇਗਾ ਪ੍ਰਿੰਸ ਕਲੇਰ ਵੱਲੋਂ। ਉੱਥੇ
ਅੰਬਾ, ਸੁਰ ਸਿੰਘ ਵਾਲੇ ਦੀ ਧਰਤੀ ਦਾ ਅੰਬਾ। ਵਾਹ ਓਏ ਅੰਬਿਆ, ਪੁਆਇੰਟ ਕਹਿੰਦੇ ਇਸ
ਉਧਰ ਅੰਬੇ ਦੀ ਰੇਡ ਤੇ ਰਾਜੂ ਸ਼ਾਹਪੁਰ ਵੱਲੋਂ 2000 ਤੇ ਉਧਰ ਝੋਟਾ ਬਾਈ ਕਹਿੰਦਾ 2000। ਮੱਖਣ ਮੱਖੀ ਦੀਆਂ ਤਿੰਨ ਰੇਡਾਂ ਤੇ।
ਜਵਰਾਜ ਸਿੰਘ ਚੀਮਾ ਤੇ ਹਰਮਨ ਵੱਲੋਂ 100 ਰੁਪਏ ਦੇ ਮਾਣ ਸਤਿਕਾਰ ਜਿਹੜੇ ਉਹ ਸ਼ੀਲੂ ਦੇ ਲਈ ਪੁੱਜੇ ਹੈ। ਪ੍ਰਿੰਸ ਸੰਘੂ ਹੈ, ਹਨੀ ਸੰਘੂ ਹੈ, ਸਾਡੇ ਵੀਰ ਹੈ। ਆਓ ਸਾਹਮਣੇ ਕਹਿੰਦੇ ਕਬੱਡੀ ਇਸ ਸਮੇਂ ਰਵੀ ਪਾ ਰਿਹਾ ਹੈ। ਰਵੀ, ਰਵੀ, ਰਵੀ ਦਿਉਰੇ ਵਾਲਾ ਇਸ ਸਮੇਂ ਕਬੱਡੀ ਪਾ ਕੇ ਆਇਆ, ਰਾਮ ਸਿੰਘ ਚੌਧਰੀ ਦਾ ਪੁੱਤਰ।
ਉਧਰ ਅੰਬੇ ਦੀਆਂ ਤਿੰਨ ਰੇਡਾਂ ਤੇ।
ਕੀਰਤ ਭੰਗੂ, ਮਨਪ੍ਰੀਤ ਭੰਗੂ ਤੇ ਦਵਿੰਦਰ ਚੰਦੋ ਵੱਲੋਂ ਭੋਡੇ ਦਾ ਜੱਫਾ 11,000 ਰੁਪਏ ਦਾ ਹੋਵੇਗਾ।
ਉਧਰ ਝੋਟਾ ਬਾਈ ਮੱਖੀ ਦੀਆਂ ਤਿੰਨ ਰੇਡਾਂ ਤੇ 2000 ਝੋਟੇ ਬਾਈ ਵੱਲੋਂ। ਝੋਟੇ ਬਾਈ ਰੇਡ ਪੈ ਗਈ, ਪੈ ਗਈ, ਪੈ ਗਈ। ਝੋਟੇ ਪਿੱਛੇ ਵੇਖ।
ਮੱਖੀ ਤੇ ਸ਼ੀਲੂ ਤੇ ਮੱਖੀ ਤੇ ਸ਼ੀਲੂ। ਓਏ ਮੱਖਣ ਮੱਖੀ ਕਹਿੰਦੇ ਸੰਧੂਆਂ ਦਾ ਮੁੰਡਾ ਮੱਖੀ ਕਲਾਂ ਵਾਲਾ ਹੈ। ਓਏ ਸ਼ੀਲੂ ਨੇ ਗੋਡਣੀਏ ਕੀਤਾ ਹੋਇਆ ਹੈ।
ਉਧਰ ਕਹਿੰਦੇ ਸ਼ੀਲੂ ਜੱਫਾ ਲਾ ਗਿਆ, 2000 ਦੇ ਦੋ। ਝੋਟੇ ਬਾਈ 2000 ਦੇ ਦੋ ਮੁੰਡੇ ਨੂੰ। 2000।
ਰਵੀ ਦਿਉਰੇ ਵਾਲਾ ਆ ਗਿਆ। ਦਵਿੰਦਰ ਸੰਧੂ ਵੱਲੋਂ ਫਾਈਨਲ ਦਾ ਹਰ ਇੱਕ ਪੁਆਇੰਟ 100-100 ਰੁਪਏ ਦਾ ਹੈ। ਰਣਜੋਤ ਸਿੰਘ ਜੋਧਾ ਹੈ, ਪੰਮਾ ਹੈ,
ਹੈਰੀ ਭਗਤ, ਰਾਜਾ ਝਮਟ, ਜੋਧੇ ਦਾ ਜੱਫਾ 2000 ਦਾ। ਅੰਬੇ ਦੀ ਤਿੰਨ ਰੇਡਾਂ ਤੇ ਦਵਿੰਦਰ ਪੰਨੂ ਸਾਈਪਰਸ, ਰਾਜੂ ਸ਼ਾਹਪੁਰ ਤੇ ਰਮਣਾ ਜਲਾਲ 3000।
ਅੰਬਾ ਆ ਗਿਆ ਸੁਰ ਸਿੰਘ ਵਾਲੇ ਦੀ ਧਰਤੀ ਦਾ। ਦਵਿੰਦਰ ਸੰਘੂ ਹੈ ਵੀਰ ਸਾਡਾ। ਚਾਰ ਜਾਫੀ ਹੈ, ਇੱਕ ਪਾਸੇ ਭੋਡਾ ਮਨਾਣਿਆਂ ਵਾਲਾ ਹੈ, ਦੂਜੇ ਪਾਸੇ ਰਣਜੋਤ ਸਿੰਘ ਯੋਧਾ ਹੈ। ਸੁਰਖਪੁਰੀਆ ਦੁਆਬੇ ਵਾਲਾ ਮੁਕਾਬਲਾ ਕਰਦਾ ਹੋਇਆ ਹੈ। ਧਰਤੀ ਪੁਆਧ ਦੀ ਹੈ, ਮੋਹਾਲੀ ਇਲਾਕਾ ਹੈ, ਜੰਡਪੁਰ ਪਿੰਡ ਹੈ। ਅੱਜ ਸਾਡੇ ਯਾਰ ਸੋਨੀ ਢਿੱਲੋਂ ਦਾ, ਪਰਮਿੰਦਰ ਜੰਡਪੁਰੀਏ ਦਾ, ਨਾਲ ਹਨੀ ਸੰਘੂ ਦਾ, ਨਾਲ ਕਹਿੰਦੇ ਹਰਲਾਲਪੁਰੀਏ ਭੂਰੇ ਦਾ ਮੇਲਾ ਹੈ। ਉਹ ਦੁਨੀਆ ਦੇ ਸੁਪਰਸਟਾਰ ਪੁੱਜੇ ਹੋਏ ਐ। ਸ਼ੀਲੂ, ਸ਼ੀਲੂ, ਓ ਮੱਖਣ ਮੱਖੀ ਤੇ ਸ਼ੀਲੂ, ਹਾਏ ਓ ਮੇਰਿਆ ਰੱਬਾ, ਓ ਮੇਰਿਆ ਰੱਬਾ, ਜਿਹੜੀ ਲਾਲਾ ਲਾਲਾ ਹੋਈ ਪਈ ਐ ਬੱਲੀਏ, ਉਹ ਅੱਜ ਹਰਿਆਣੇ ਵਾਲੇ ਸ਼ੀਲੂ ਨੇ ਕਰਾਈ ਹੋਈ ਐ।
ਮੈਨੂੰ ਲੱਗਦਾ ਮੈਚ ਮੁੱਕਣ ਤੋਂ ਬਾਅਦ ਮੋਹਾਲੀ ਦੀਆਂ ਗਲੀਆਂ 'ਚ ਆਵਾਜ਼ ਆਈ ਜਾਣੀ ਹੈ, ਸ਼ੀਲੂ, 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 ਸ਼ੀਲੂ।
ਕਿਆ ਬਾਤ ਹੈ! ਦਰਸ਼ਕ ਵੀਰਿਓ, ਮੇਲਾ ਕਿੱਦਾਂ ਦਾ ਲੱਗਿਆ? ਤਾੜੀਆਂ ਜ਼ੋਰਦਾਰ। ਦਵਿੰਦਰ ਸੰਘੂ ਹੈ ਵੀਰ ਸਾਡਾ, ਭੂਰਾ ਸੰਘੂ ਕੈਨੇਡਾ ਤੇ ਨਾਲ ਬਰਿੰਦਰ ਸੰਘੂ ਕੈਨੇਡਾ। ਲੈ ਵੀ ਮਨੀ, ਦੱਸੀਏ ਦੁਨੀਆ ਨੂੰ ਕਿਹੜੀ ਟੀਮ ਕਿੰਨੇ ਪੁਆਇੰਟਾਂ ਤੇ ਜੇਤੂ ਰਹੀ ਹੈ।
ਅੰਬੇ ਦੇ ਲਈ 3000, ਰਮਨ ਜਲਾਲ ਵੱਡਾ ਵੀਰ, ਰਾਜੂ ਸ਼ਾਹਪੁਰ, ਰਮਣਾ ਜਲਾਲ ਤੇ ਨਾਲ ਦਵਿੰਦਰ ਪੰਨੂ ਸਾਈਪਰਸ।
ਅੱਜ ਦੇ ਕਬੱਡੀ ਕੱਪ ਦਾ ਦਿਉਰੇ ਵਾਲਾ ਰਵੀ, ਸੱਤ ਕਬੱਡੀਆਂ ਪਾ ਕੇ 7 ਨੰਬਰ ਲਏ ਆ, ਬੁਲਟ ਦਾ ਜੇਤੂ ਬਣ ਗਿਆ ਰਵੀ ਦਿਉਰੇ ਵਾਲਾ। ਤੇ ਬੈਸਟ ਜਾਫੀ, ਸੱਤ ਟੱਚ ਲੈ ਕੇ ਤਿੰਨ ਜੱਫੇ ਲਾਏ ਆ, ਉਹ ਹਰਿਆਣੇ ਵਾਲਾ ਸ਼ੀਲੂ ਹੈ ਮੇਰੇ ਵੀਰੋ। ਸ਼ੀਲੂ ਅੱਜ ਦੇ ਕਬੱਡੀ ਕੱਪ ਦਾ ਬੁਲਟ ਜੇਤੂ ਜਾਫੀ ਹੈ ਤੇ ਨਾਲ ਕਹਿੰਦੇ ਰਵੀ ਦਿਉਰੇ ਵਾਲਾ ਬੈਸਟ ਰੇਡਰ ਹੈ।